ਹੂੰ ਹੂੰ ਅੱਛਾ, ਆਹੋ ਕੱਲ ਮੈਨੂੰ ਭੇਜੀ ਸੀ ਫੋਟੋ। ਨਹੀਂ ਨਹੀਂ, ਕੋਠੇ ਤੇ ਬੈਠੀ ਆ, ਕੋਠੇ ਤੇ ਬੈਠੀ ਆ। ਆਹੋ, ਮੈਂ ਨਾ ਚੰਗੀ ਭਲੀ ਬੈਠੀ ਚਾਹ ਪੀਂਦੀ ਤੇ ਦੀਦੀ ਕਹਿੰਦੀ ਵਲੋਗ ਬਣਾ ਲੈ।
ਤੇਰੇ ਵਲੌਗ।
ਮੈਂ ਚੱਲ ਫਿਰ ਬੋਲ।
ਹੋਰ ਮੇਰੇ ਭੈਣ ਭਰਾ ਫਿਰ ਕਮੈਂਟ ਕਰਦੇ, ਵਲੌਗ ਨਹੀਂ ਆਉਂਦੇ, ਵਲੌਗ ਨਹੀਂ ਆਉਂਦੇ।
ਚੱਲ ਦੀਦੀ, ਦੋ ਤਿੰਨ ਮਿੰਟ ਦੀ ਸਪੀਚ ਦੇ ਅੱਜ ਮੇਰੇ ਚੈਨਲ ਤੇ, ਮੇਰੇ ਚੈਨਲ ਦੀ ਪ੍ਰਮੋਸ਼ਨ ਕਰਦੇ ਆਪਣੇ।
ਮੈਨੂੰ ਸਪੀਚ ਦੇਣੀ ਨਹੀਂ ਹੁੰਦੀ, ਮੇਰੇ ਤੇ ਮੇਰੇ ਤੇ ਜ਼ਬਾਨ ਹੀ ਤਿਲਕ ਤਿਲਕ ਜਾਂਦੀ ਤੇ ਮੈਂ ਸਪੀਚ ਕੀ ਦੇਵਾਂ? ਜਦੋਂ ਗਾਇਜ਼ ਵੀਰੇ, ਜਦੋਂ ਮੈਂ ਕੁਝ ਬੋਲਣ ਲੱਗਦੀ ਹਾਂ ਨਾ, ਮੈਨੂੰ ਕਈ ਵਾਰ ਜੇ ਮੈਂ ਸੂਟ ਕਹਿਣਾ ਤੇ ਗਲਤੀ ਤਾਂ ਇੰਨੀ ਵੀ ਨਹੀਂ ਨਾ ਮਿਸਟੇਕ ਹੋਣੀ ਚਾਹੀਦੀ।
ਹੂੰ ਉਹ ਤਾਂ ਕੋਈ ਚੱਕਰ ਨਹੀਂ, ਗਲਤੀ ਨਾਲ ਮਿਸਟੇਕ ਹੋ ਜਾਂਦੀ ਕਈ ਵਾਰੀ।
ਤੇ ਵਲੌਗ ਆ ਰਹੇ ਨੇ ਜੀ, ਬਹੁਤ ਘੈਂਟ ਘੈਂਟ ਵਲੌਗ ਆਉਣਗੇ ਕਿਉਂਕਿ ਅਸੀਂ ਪਿੰਡ ਪਹੁੰਚੇ ਹੋਏ ਆ, ਤੁਹਾਨੂੰ ਪਤਾ ਹੀ ਹੈ ਹਨਾ। ਅੱਜ ਕਿੰਨੀ ਤਰੀਕ ਹੋ ਗਈ?
ਉਹ ਹਾਂ ਸੱਚ, ਦੀਦੀ ਦੇ ਤੋਂ ਚੇਤਾ ਹੀ ਆ ਗਿਆ ਮੈਨੂੰ।
ਕੀ ਚੇਤਾ ਆ ਗਿਆ?
ਠੀਕ ਹੈ, ਅਸੀਂ ਸਾਰੇ ਜਿਹੜੇ ਸਲਾਹ ਕਰਨ ਦੇ ਵੀ ਦੀਦੀ ਹੋਰਾਂ ਨੂੰ ਹੁਣ ਪੱਕੇ ਪਿੰਡ ਲੈ ਆਈਏ, ਕਿਉਂਕਿ ਪਹਿਲਾਂ ਸਾਡੀ ਪਲਾਨ ਸੀ ਕਿ ਸਿਰਫ ਸਿਮਰਨ ਦੇ ਜਾਣ ਤੱਕ ਉੱਥੇ ਰੁਕਣਾ ਸੀਗਾ, ਤੇ ਹੁਣ ਸਿਮਰਨ ਨੂੰ ਤਾਂ ਸੁੱਖ ਦੇ ਨਾਲ ਸਾਲ ਹੋਣ ਵਾਲਾ, ਮੇਰੇ ਪੁੱਤ ਦਾ ਬਰਥਡੇ ਆਉਣ ਵਾਲਾ ਆ, ਬਸ ਰਹਿ ਗਏ ਦੋ ਤਿੰਨ ਦਿਨ।
ਹਾਂ। ਹੂੰ ਅਠਾਰਾਂ ਤਰੀਕ ਨੂੰ ਸਿਮੂ ਦਾ ਬਰਥਡੇ ਆ।
ਅਠਾਰਾਂ ਸਤੰਬਰ ਨੂੰ ਸਿਮਰਨ ਸਾਡੀ ਦਾ ਬਰਥਡੇ ਆ।
ਉਹ ਗਈ ਹੋਈ ਏ,
ਅਮਨ ਗਈ ਹੋਈ ਅੱਜ ਸਦੀਆਂ ਬਾਅਦ ਗੁਆਂਢੀਆਂ ਘਰੇ, ਉਹਨੇ ਕਿੱਥੇ ਆਉਣਾ ਛੇਤੀ।
ਉਹਨੇ ਮਸਾ ਆਉਣਾ।
ਤੇ ਹੁਣ ਜੀ ਟਾਈਮ ਹੋ ਚੁੱਕਿਆ ਸ਼ਾਮਾਂ ਦੇ, I think ਸਾਢੇ ਚਾਰ ਹੋ ਚੁੱਕੇ ਨੇ, ਤੇ ਦਿਨ ਹੈਗਾ ਜੀ ਸੈਚਰਡੇ ਦਾ, ਤੇ ਅੱਜ ਅਸੀਂ ਕੜੀ ਬਣਾਉਣੀ ਹੈ। ਤੇ ਬਸ ਪਹਿਲਾਂ ਅਸੀਂ ਚਾਹ ਪੀ ਲਈਏ ਤੇ ਉਦੋਂ ਬਾਅਦ ਅਸੀਂ ਬਾਅਦ ਦੇਖੋ ਫਤਿਹ ਤੁਹਾਨੂੰ ਪਿੱਛੇ ਰੋਂਦਾ ਦਿਖਦਾ ਹੋਣਾ, ਤੇ ਮੈਂ ਇਹਨੂੰ ਇਹ ਕਹਿ ਰਹੀ ਵੀ ਕੱਲ ਤੁਸੀਂ ਮੇਲੇ ਜਾਏ, ਅੱਜ ਕੀ ਕਰਨ ਜਾਣਾ ਉੱਥੇ ਇੰਨੀ ਭੀੜ, ਬੱਚੇ ਵੀ ਨਾ ਸੱਚੀ। ਹੋਏ ਕੱਲ ਕੱਲ ਮੇਰੇ ਕੱਲ ਵਾਲੇ ਵਲੌਗ 'ਚ ਵੀ ਆਹੀ ਸੂਟ, ਇੱਕੋ ਸੂਟ ਤੁਹਾਡੇ ਕੋਲ।
ਗਾਇਸ ਵੀਰੇ, ਮੈਂ ਧੋ ਕੇ ਪਾਇਆ, ਮੈਂ ਧੋਣ ਵਾਲਾ ਨਹੀਂ ਪਾਇਆ।
ਅੱਛਾ,
ਮੇਲੇ ਜਾਣਾ, ਘਰੇ ਕੰਮ ਹੁੰਦਾ ਨੀ ਕੋ।
ਉਹ ਨਹੀਂ, ਮੈਂ ਮੇਲੇ ਚੱਲੀ, ਮੈਂ ਵੇਖਣੀ।
ਕੌਣ ਚੱਲਾ ਮੇਲੇ?
ਕੁੜੀ ਮੇਰੇ ਚੱਲੇ ਦਾ ਕੀ ਕਰ ਛੜਿਆ।
ਚੱਲ ਆ ਜਾ, ਚੱਲ ਨੀ ਅਮਨ ਆ ਜਾ।
ਹਾਂ, ਨਹੀਂ ਗੱਦਾ ਹੀ ਪਿਆ ਗਿਆ, ਕੁਲਵਿੰਦਰ ਬੈਠਾ ਸੀ ਤੇ
ਅੱਛਾ, ਤੁਹਾਡਾ ਤਾਂ ਬੜਾ ਫੁੱਲਾਂ ਵਰਗਾ ਭਾਰ ਏ।
ਤੈਨੂੰ ਬੜਾ ਦੁੱਖ ਲੱਗਿਆ ਜੀਜੇ ਦਾ।
ਹੱਦ ਕਰਦੀ ਆ ਤੁਸੀਂ। ਉੱਠ ਪੈ ਮਰੂਤੀਏ,
ਮੈਂ ਤੇ
ਨਵਾਂ ਨਾਮ ਕਰਨਾ ਮੰਦਾ। ਅੱਗ ਲੱਗੀ ਲੱਗੀ ਅੱਗ ਹੁਣ ਦੂਜੇ ਨੂੰ ਐਦਾਂ ਕਹਿੰਦੇ ਮੂੰਹ ਸੰਭਾਲ ਕੇ ਗੱਲ ਕਰੀਦੀ, ਦੂਜੇ ਨੂੰ ਕਿੱਦਾਂ ਬੋਲਦੀ ਹੁੰਦੀ ਆ।
ਮੂੰਹ ਸੰਭਾਲ ਕੇ ਗੱਲ ਕਰ ਕਿਤੇ ਨਾਸਾਂ। ਹੂੰ ਹੂੰ ਨਾਸ ਡੱਡੂ ਵਰਗੀਆਂ ਭਲਾਈਆਂ ਫੇਰ ਦੇਣੀਆਂ।
ਨਾਸਾਂ ਡੱਡੂ ਵਰਗੀਆਂ, ਜ਼ਬਾਨ ਅਜੇ ਵੀ ਕੰਟਰੋਲ 'ਚ ਨਹੀਂ ਆਉਂਦੀ ਹੈਗੀ।
ਇਹਨੂੰ ਕੋਈ ਨੀ ਕੰਟਰੋਲ ਕਰ ਸਕਦਾ ਹਜੇ ਤੱਕ।
ਚੱਲ ਖੜੀ ਹੋ।
ਐਵੇਂ ਲੜੀ ਜਾਂਦੇ ਹੋ ਤੁਸੀਂ ਆਪ।
ਕਿੱਡੀ ਉਹ ਹੈ, ਕਿੱਡੀ ਨੀਤ ਦੀ ਮਾੜੀ। ਮੈਂ ਕਿਹਾ ਕਲੈਪ ਕਰਦੀ ਮਾਂ ਦੀ ਧੀ ਨੇ ਕੀਤਾ ਨਹੀਂ। ਮੈਂ ਤਾਂ ਫਾਹ ਪਰੇ ਜਾ ਕੇ।
ਲੱਲੀ ਤੇ ਤੂੰ ਵੀ ਖਰਾਬ ਕਰ ਦੇਣੀ।
ਹਾਂ ਭਾਜੀ ਆ ਜਾਓ, ਅਸੀਂ ਚੱਲੀਏ। ਇਹ ਪਤਾ ਨਹੀਂ ਕਿਹਦਾ ਮਫਰਲ ਹੈ, ਮੈਂ ਪਾ ਲਈਏ ਗਲ 'ਚ। ਪਿੰਡ ਜਾਣਾ ਚੰਗਾ ਨਹੀਂ ਲੱਗਦਾ ਹੈਗਾ ਏਦਾਂ, ਨੂੰਹਾਂ ਧੀਆਂ ਹਨਾ ਪਿੰਡ ਦੀਆਂ। ਤੇ ਲਓ ਜੀ, ਪਹਿਲਾਂ ਹੀ ਜਾਈਏ ਪਿੰਡ। ਫਤਿਹ ਪਿੱਛੇ ਹੋ ਜਾ ਬੇਟੇ, ਪਾਪਾ ਵਿੱਚ ਨੇ। ਫਤਿਹ ਪਿੱਛੇ ਨਾ ਹੋ ਗੱਡੀ ਦੇ, ਹਿੱਲ ਪੋ ਛੇਤੀ।
ਗੱਡੀ ਕਢਾ ਬੁਆ, ਉੱਤੋਂ ਦੀ ਲੰਘਣੀ ਗੱਡੀ, ਗੇਟ ਬੰਦ ਪਿਆ।
ਖੋਲ ਤਾਂ ਮੈਂ ਗੇਟ। ਫਤਿਹ ਉਹ ਖੋਲ ਕਿੱਥੇ ਸਾਈਡ ਦਾ ਗੇਟ।
ਰੋਂਦੀਆਂ ਪਿੱਛੇ ਦੇਖ ਕੀ ਇਹਨਾਂ ਨੇ ਪਾਏ ਨੇ ਜੂੜਿਆਂ ਦੇ।
ਉਹ ਕਿੱਥੇ ਗਈ? ਸੋਹਣੇ ਲੱਗਣ ਦੇ। ਉਹ ਕਿੱਥੇ ਗਈ ਵੱਡੀ? ਅੱਛਾ ਸਕੂਟਰੀ ਲੈ ਫੜ, ਮੈਂ ਪਿੱਛੇ ਕਰਾਂ। ਚਾਬੀ ਦੇ ਲਿਆ ਕੇ ਮੈਨੂੰ। ਜਾ ਫਤਿਹ ਚਾਬੀ ਲੈ ਕੇ ਆ ਸਕੂਟਰੀ ਦੀ।
ਹੈ
ਲਓ ਜੀ, ਇਧਰ ਕੜੀ ਬਣਨੀ ਸ਼ੁਰੂ ਹੋ ਗਈ ਹੈ।
ਬੜਾ ਰੌਲਾ ਪਾਉਂਦੀ ਆ।
ਹਾਂ, ਸ਼ਾਂਤੀ ਹੋ ਜਾਂਦੀ ਜਦੋਂ ਬੰਦ ਹੁੰਦੀ ਹੈ, ਤਾਂ ਇਹੋ ਜਿਹੀ ਵੀ ਆਵਾਜ਼ ਨਾ ਆਵੇ ਚੱਲਣ ਦੀ, ਹਨਾ, ਧੂੰਆਂ ਖਿੱਚੀ ਜਾਏ ਬਸ।
ਹਾਂ, ਧੂਆਂ। ਪਤਾ ਨਹੀਂ ਕਿਉਂ, ਦੱਸਿਓ ਕਮੈਂਟ ਕਰਕੇ ਕਿ ਐਵੇਂ ਚਿਮਣੀ ਸਾਰਿਆਂ ਦੀ ਰੌਲਾ ਪਾਉਂਦੀ ਜਿੰਨਾ ਸਾਡੀ ਪਾਉਂਦੀ ਹੈ।
ਹੂੰ ਉਹਨਾਂ ਵਿਚਾਰਿਆਂ ਨੇ ਠੇਕਾ ਲਿਆ ਵੀ ਹਰੇਕ ਚੀਜ਼ ਉਹੀ ਕਮੈਂਟ ਕਰਕੇ
ਤੇ ਲੈ ਹੋਰ ਉਹੀ ਦੱਸਾਂਗੇ ਫਿਰ ਫਿਰ ਕੀ ਹੋ ਗਿਆ?
ਦੱਸਿਓ ਵੀ ਵੀ ਚਿਮਣੀ ਨਾ ਆਵਾਜ਼ ਕਰਨ ਵਾਲੀ ਵੀ ਹੁੰਦੀ ਆ।
ਹੁੰਦੀ ਅੜੀਏ, ਵੇਖੀ ਏ।
ਇੱਧਰ ਸਾਡਾ ਸਿਮੂ ਪੁੱਤ ਜਾ ਰਿਹਾ ਕਾਲਜ ਤੇ ਦੇਖੋ ਕਿਵੇਂ ਕੁੱਕੜ ਕੇ ਠੰਡ 'ਚ ਕੁੰਗੜ ਕੇ ਬੈਠੀ, ਦੇਖੋ ਕਿਵੇਂ।
ਟੋਪੀ ਪਾ ਕੇ ਆਉਂਦਾ ਪੁੱਤ ਸਿਰ ਤੇ
ਹਾਏ ਹਾਏ,
ਹੈਂ,
ਕੱਢੀ ਨੀ ਹੈਗੀ, ਮੈਂ ਕੱਢ ਕੱਢਤੀ ਉਹਨੂੰ।
ਉਹ ਟੋਪੀ ਕੱਢ ਕੇ ਰੱਖ।
ਤੇ ਟੋਪੀ ਕੱਢੋ ਨਾ, ਟੋਪੀ ਕੱਢਣੀ ਨਹੀਂ ਹੈਗੀ ਦੱਸ।
ਚੱਲ ਤਾਂ ਪੀਊਂਗਾ
ਹੈ ਨਹੀਂ ਪਰਫਿਊਮ
ਠੰਡ ਹੋ ਗਈ।
ਉਹ ਬੜੇ ਮੁੱਕਾ ਖਾ ਸੱਚੀ।
ਨਾ, ਸੱਚੀ ਹੈ ਨਹੀਂ ਨਾ, ਹੱਦ ਮੈਂ ਮਜ਼ਾਕ ਨਹੀਂ ਕਰਨਾ।
ਉਹ
ਹੋਰੀ ਚੱਲੇ ਨੇ ਸੁਨਾਮ, ਇਹਦੀ ਫਰੈਂਡ ਜਾ ਰਹੀ ਹੈ ਕੈਨੇਡਾ। ਅਮਨ ਨਿਊਜ਼ੀਲੈਂਡ ਦਾ ਵੀਜ਼ਾ ਆ ਗਿਆ ਅਮਨ ਦੀ ਫਰੈਂਡ ਦਾ, ਤੇ ਅਮਨ ਜਾ ਰਹੀ ਹੈ ਅੱਜ ਆਪਣੇ ਫਰੈਂਡ ਨੂੰ ਮਿਲਣ।
ਨਿਊਜ਼ੀਲੈਂਡ।
ਫਰੈਂਡਸ ਨੂੰ, ਅਮਨ ਦੇ ਫਰੈਂਡਸ ਬਹੁਤ ਨੇ, ਅਮਨ ਆਪਣੇ ਫਰੈਂਡਸ ਨੂੰ ਮਿਲਣ ਚੱਲੀ ਅੱਜ। ਆਹ ਤੇ ਹਾਂ, ਤੇ ਦਮੂ ਅੱਜ ਬੇਟਾਈਮੀ ਸੌਂਗੀ।
ਲੋ ਪੈਸਾ ਤੇ ਲੱਗਦਾ ਉਹ ਮੈਨੂੰ ਕੋਈ ਨਹੀਂ ਤੇ ਉਹ ਦਿਓ ਨਾ।
ਦਵਾਂ ਚੌਵੀ ਘੰਟੇ ਪੁੱਠਾ ਹੀ ਬੋਲਿਆ ਕਰ। ਚੱਲ ਜਾ ਜਾ, ਬਾਲੇ ਡਰਾਮੇ ਜੇ ਨਾ ਕਰ।
ਮੈਂ ਇੰਨੇ ਲੂਲਰ ਲੈ ਕੇ ਭਾਵੇਂ ਇੱਕ ਵੀ ਨਹੀਂ ਹੈਗਾ ਪਾਉਣ ਨੂੰ।
ਮੈਂ ਕਿਹਾ ਸੂਟ ਫੜ ਲਿਆ ਮੈਨੂੰ।
ਆਹੋ, ਉਹ ਦੇ ਲੂਲਰ ਦੋ ਕੋਈ ਆਹੀ ਹੈਗਾ।
ਮੈਨੂੰ ਕੀ ਪਤਾ ਕਿੱਥੇ ਲਿਫਾਫਾ ਲੂਲਰਾਂ ਵਾਲਾ, ਤੂੰ ਮੇਰੀ ਨਾ ਜਾਨ ਛੱਡੀ।
ਤੂੰ ਲੱਭ ਲਈ ਉੱਥੇ ਮਗਰ ਘਰੇ ਹੀ ਹੈ।
ਹਾਂ ਹੂੰ ਹੂੰ
ਹੁਣ ਲੱਗਣ ਦਾ ਕਿ ਨਹੀਂ? ਮੱਚ ਗਈ, ਦੱਸ ਦੇ ਦੱਸ ਦੇ, ਮੱਚ ਤਾਂ ਨਹੀਂ ਗਈ?
ਜਾ ਜਾ, ਦਫਾ ਹੋ, ਸੋਹਣਾ ਲੱਗਣ ਦਿਆ। ਜਾ ਜਾ, ਨਿਕਲ ਇੱਥੋਂ। ਆ ਸੋਨੇ ਨੂੰ ਤੋਰ।
ਇੱਥੇ ਦੇ ਦੇ ਕੋਈ ਸੌ ਪੰਜਾਹ ਰੁਪਈਆ ਪਾਉਣ ਨੂੰ।
ਫਤਿਹ ਲੈ ਗਿਆ ਪੈਸੇ ਸਾਰੇ।
ਉਹ ਬੜੇ ਮੁੱਕਾਰ
ਹੋਰ ਉਹਨੂੰ ਦਿੱਤੇ ਮਸਾਂ ਇਕੱਠੇ ਕਰਕੇ ਕੈਸ਼। ਚਲ ਜਾ ਤੂੰ ਨਿਕਲ ਬਾਹਰ, ਡਰਾਮੇ ਨਾ ਕਰ, ਡਰਾਮੇਬਾਜ਼, ਡਰਾਮੇਬਾਜ਼ ਔਰਤ ਕਿੱਡੀ ਖਰਾਬ ਆ।
ਤੇ ਕੰਮ ਕਰ ਲਿਆ, ਲੜੀ ਨਾ ਜਾਏ ਮਗਰ।
ਦੇਖੋ ਸਾਨੂੰ ਲਾ ਕੇ ਕੰਮ ਤੇ ਆਪ ਚੱਲੀ, ਸਾਡਾ ਵੀਕਐਂਡ ਐ ਮਨਾਉਂਦੀ ਏ।
ਲੋ ਜੀ,
ਆ ਦੇਖੋ ਕੈਮਰੇ ਤੇ,
ਕੈਮਰੇ ਤੇ ਕੈਮਰਾ।
ਮੈਂ ਵੀ ਦੋ ਗਾਇਸ ਦੋ ਕੈਮਰੇ ਲੱਗੇ ਦੇਖ ਕੇ ਮੈਂ ਤਾਂ
ਆ ਦੇਖੋ ਵਨ।
ਤੇ ਗਾਇਸ ਫਿਰ ਮੈਂ ਚੱਲੀ ਆ ਸੁਨਾਮ, ਮੇਰੀ ਫਰੈਂਡ ਨੇ
ਚੱਕ ਕੇ ਲਿਆਈ ਆ।
ਹੂੰ
ਜਾਣਾ ਬਾਹਰ, ਜਿੱਦਾਂ ਤੁਸੀਂ ਗਗਨ ਦੇ ਚੈਨਲ ਤੇ ਦੇਖਿਆ ਹਨਾ। ਇਹਨਾਂ ਨੇ ਮੈਨੂੰ ਪਰਸ ਦਿੱਤਾ, ਪਰਸੋਂ ਸਾਰੇ ਪੈਸੇ ਕੱਢ ਲਏ ਭੁੱਖੀਆਂ ਨੇ। ਤੇ ਪ੍ਰਧਾਨ ਸਾਹਿਬ ਸਾਡੇ ਐਂ ਅੜੇ ਪਏ ਪੂਰੇ, ਕਹਿੰਦੇ ਛੇਤੀ ਆ ਜਾ।
ਹਾਂ, ਇਹ ਸੂਟ ਪ੍ਰੈਸ ਨਹੀਂ ਕੀਤਾ।
ਪ੍ਰੈਸ ਕੀਤਾ ਵਾ, ਨਹੀਂ ਟਾਈਮ ਹੈ ਨਹੀਂ।
ਸਹੀ ਤੇ ਹੈਗਾ ਦੀਦੀ, ਜਾਣ ਦੇ।
ਕੋਈ ਗੱਲ ਨਹੀਂ, ਲੋਕਾਂ ਨੂੰ ਪਤਾ ਕੰਮ ਹੈ ਬੰਦੇ ਦਾ, ਕੱਪੜੇ ਸੋਹਣੇ ਲੱਗਣੇ।
ਜਾਇ ਜਾਇ ਦਾ ਮੂੰਹ ਹੈ, ਉਹੋ ਜਿਹਾ ਸੂਟ ਹੈ।
ਆਹ ਵੇਖੋ ਮੱਚਣ ਦੇ ਮਗਰ ਆਂਟੀ।
ਜਾ ਸਾਨੂੰ ਮੱਚਣ ਨੂੰ ਕੀ ਤੇ ਉਹ ਇਹਨੂੰ ਮੈਂ ਦੁੱਕੀ ਤਿੱਕੀ ਧੋਰੀਆਂ ਹੀ ਮੱਚ ਦਿੰਦੇ।
ਉਹ ਜਿਹੜਾ ਤੂੰ ਕਿੰਨੀ ਕਿਤੇ ਮੱਚ ਚੱਕਿਆ ਨਾ।
ਫਰੈਂਡਸ ਬਹੁਤ ਨੇ ਅਮਨ ਦੇ
ਫਰੈਂਡਸ ਨੂੰ ਮਿਲਣ ਚੱਲੀ ਅਮਨ ਅੱਜ ਆਪਣੇ।
ਫਰੈਂਡਸ। ਬਾਸੀ ਫੈਮਿਲੀ।
ਤੇ ਸਾਡਾ ਵੀਕਐਂਡ ਇਹੋ ਜਿਹਾ ਹੀ ਹੁੰਦਾ ਬੋਰਿੰਗ। ਅਸੀਂ ਫੇਰ ਚੱਲੇ ਆਪਣੇ ਅੱਡੇ ਤੇ, ਤੇ ਦੀਦੀ ਅੱਜ ਬਣਾ ਰਹੇ ਨੇ ਕੜੀ। ਅੱਜ ਨਾ ਸ਼ੁਕਰ ਦੀਦੀ ਇੱਥੇ ਨਹੀਂ ਤੇ ਮੈਂ ਇਕੱਲੀ ਨੇ ਫਸ ਜਾਣਾ ਸੀ।
ਆਹੋ,
ਦੀਦੀ ਬਣਾਉਣ ਲੱਗੀ ਕੜੀ ਤੇ ਮੈਂ ਬਸ ਆਟਾ ਗੁੰਨ ਕੇ ਰੱਖਤਾ, ਇਹ ਭਾਂਡੇ ਭੁੰਡੇ ਮਾਂਜਤੇ ਤੇ ਹੁਣ ਬਸ ਘੜੀ ਕੋਠੇ ਤੇ ਜਾ ਕੇ ਬੈਠੀ ਆ ਜੇ ਲੱਗਿਆ ਟਾਈਮ
ਬਸ ਕੜੀ ਬਣ ਜੇ, ਸਿਮ ਕਰਕੇ ਰੱਖਣੀ, ਫੁਲਕੇ ਲਾਣੇ ਨੇ।
ਹਨਾ, ਸਿਮ ਕਰਕੇ ਰੱਖ ਲੈਣਾ, ਫੁਲਕੇ ਤੇ ਸ਼ਹਿਰ ਕੇ ਲਾਵਾਂਗੇ।
ਤੂੰ ਸਮਾਨ ਚੱਕ ਸਾਰਾ ਸਾਰਾ ਸਮਾਨ।
ਤੇ ਉਦੋਂ ਬਾਅਦ ਮੈਂ ਸੋਚਣ ਦੀ ਆ ਵੀ ਇੱਕ ਐਪਲ ਕੱਟਾਂ ਹੈ ਨਾ, ਵਿਚਾਰੇ ਕੱਲ ਦੇ ਆਏ ਪਏ ਨੇ ਤੇ ਬਾਹਲੇ ਹੀ ਸੋਹਣੇ ਨੇ। ਸੋਹਣੇ ਦੇਖੀ ਕਿੰਨਾ ਪਿਆਰਾ ਕਲਰ ਹੈ ਨਾ।
ਸੋਹਣੇ ਬੜੇ ਪਰ ਟੇਸਟੀ ਨਹੀਂ ਹੈਗੀ ਇੰਨੇ,
ਤੇ ਹਾਂ ਪਰ ਚੱਲ ਜੀ ਛੇਤੀ ਕਰ ਲਾ ਤੜਕਾ। ਅੱਜ ਅਸੀਂ ਕੜੀ 'ਚ ਪਕੌੜੇ ਨਹੀਂ ਪਾਣੇ, ਬਿਨਾਂ ਪਕੌੜਿਆਂ ਤੋਂ ਬਣਾਉਣੀ ਹੈ ਕੜੀ।
ਕਿਉਂਕਿ ਤੁਸੀਂ ਅਮਨ ਦੇ ਵਲੌਗਸ ਦੇਖਿਓ, ਅਸੀਂ ਪਕੌੜੇ ਮੇਲੇ ਚੋਂ ਲਿਆ ਕੇ ਖਾ ਲਏ।
ਤੁਹਾਨੂੰ ਪਤਾ ਮੇਲਾ ਚੱਲ ਰਿਹਾ ਨਾ ਛਾਜਲੀ ਦਾ, ਤੇ ਉੱਥੋਂ ਪਕੌੜੇ ਫਿਰ ਆ ਰਹੇ ਨੇ।
ਹੂੰ ਤੇ ਉਹ ਖਾ ਕੇ ਤਾਂ ਹੁਣ ਹੈਵੀ ਹੋ ਗਿਆ। ਸਿੰਪਲ ਕੜੀ ਬਣ ਰਹੀ, ਹਰੀਆਂ ਮਿਰਚਾਂ, ਮੇਥੇ, ਲੂਣ, ਮਿਰਚ, ਮਸਾਲਾ, ਪਿਆਜ਼ ਤੇ ਥੋੜ੍ਹੇ ਜਿਹੇ ਆਲੂ।
ਮੇਰਾ ਤਾਂ ਹੁਣ ਲਿਮਕਾ ਪੀਣ ਦਾ ਜੀ ਕਰ ਰਿਹਾ। ਹੂੰ ਤੇ ਕੱਲ ਰੀਨਾ ਦੀਦੀ ਕਹਿੰਦੇ ਵੀ ਨੀਂਹ ਪੱਥਰ ਤੁਸੀਂ ਬੁਟੀਕ ਦਾ ਰੱਖਣਾ ਏ।
ਹੂੰ
ਮੈਂ ਕੱਲ ਕਿਹਾ ਤੇ ਉਹ ਤਾਂ ਕੋਈ ਹੋਰ ਕੰਮ ਹੀ ਕੈਂਸਲ ਹੋ ਗਿਆ, ਤੇ ਹੁਣ ਉਹ ਕਿਹੜਾ ਕੰਮ ਹੀ ਛੱਡੋ ਪਰਾਂ, ਦੱਸਣ ਦਾ ਕੋਈ ਫਾਇਦਾ ਨਹੀਂ ਹੈਗਾ। ਤੇ ਮੈਂ ਹੁਣ ਸੋਚਿਆ ਵੀ ਜਿਹੜਾ ਕੰਮ ਕਰਨਾ ਮੈਂ ਦੱਸਣਾ ਨਹੀਂ ਹੈਗਾ, ਪਹਿਲਾਂ ਕਰਕੇ ਤੇ ਫਿਰ ਉਦੋਂ ਬਾਅਦ ਦੱਸਣਾ, ਕਿਉਂਕਿ ਪਹਿਲਾਂ ਰੌਲਾ ਪਾ ਕੇ ਫਿਰ ਕੰਮ ਨਹੀਂ ਬਣਦਾ ਹੈਗਾ।
ਹੂੰ
ਆਹ ਕੌਣ ਆ?
ਕੌਣ ਆ ਗਿਆ? ਭਾਜੀ।
ਇੱਕ ਆ ਕੈਮਰੇ ਲੱਗੇ, ਭਾਵੇਂ ਨਾ ਵੀ ਆਵੇ ਕੋਈ ਤੇ ਉਹੀ ਜਾਣ ਜਾਣ ਕੇ ਕੈਮਰਾ ਤੇ ਧਿਆਨ ਜਾਈ ਜਾਂਦਾ। ਦੀਦੀ ਭਾਜੀ ਨੇ ਕਿੰਨੇ ਵਜੇ ਆਉਣਾ?
ਭਾਜੀ ਹਜੇ ਦਫ਼ਤਰ ਤੋਂ ਸੱਤ ਵਜੇ ਵਿਹਲਾ ਹੋਊਗਾ ਤੇਰਾ।
ਚਲੋ ਤੇ ਸਾਢੇ ਛੇ ਹੋਏ ਨੇ ਫਿਰ।
ਬਾਅਦ ਉਹਨਾਂ ਨੇ ਹੋਰ ਵੀ ਆਪਣਾ ਜਿਹੜਾ ਕੋਈ ਕੰਮ ਕਰ ਉਹ ਵੇਖਣਾ।
ਹਾਂ, ਮੈਨੂੰ ਮੰਮੀ ਦਾ ਫੋਨ ਆਇਆ ਸੀ ਦੋ ਵਾਰੀ।
ਆਏ ਚੁੱਕ ਤਾਂ ਲੈਂਦੀ।
ਨਹੀਂ ਚੁੱਕ ਤੇ ਲਿਆਏ, ਮੈਂ ਕਿਹਾ ਸੀ, ਮੈਂ ਘਰੇ ਜਾ ਕੇ ਕਰਦੀ ਆ।
ਗਗਨ, ਆ ਚਾਕੂ ਨਾਲ ਸੇਬ ਨਾ ਕੱਟੀ, ਮਿਰਚਾਂ ਕੱਟੀਆਂ ਮਾਂਜ ਕੇ ਕੱਟੀ, ਠੀਕ ਹੈ?
ਨਹੀਂ, ਮੈਂ ਦੂਜੇ ਨਾਲ ਹੀ ਕੱਟਦੀ ਹਾਂ, ਕੋਈ ਗੱਲ ਨਹੀਂ।
ਹੂੰ
ਸਾਰਿਆਂ ਨੇ ਕਹਿਣਾ ਤੁਹਾਡੀ ਦੀਦੀ ਕੋਲ ਸੂਟ ਹੈ ਨਹੀਂ, ਕੱਲ ਵੀ ਆਹੀ ਸੂਟ, ਅੱਜ ਵੀ ਇਹੀ ਸੂਟ।
ਗਾਈ ਵੀਰੇ, ਸਾਰੇ ਕੱਪੜੇ ਨਾ ਮੈਂ ਲਿਆਈ ਹੋਈ ਆ ਤੇ ਬਸ ਕੱਲ ਪਾਇਆ ਸੀ, ਪਾਇਆ ਘੜੀ ਦੀ ਘੜੀ ਹੀ, ਬਸ ਸਵੇਰੇ ਜਾਣਾ ਸੀ ਕਿਤੇ ਤੇ ਫਿਰ ਇਹੀ ਪਾ ਲਿਆ।
ਹੂੰ
ਹੋਰ ਕੋਈ ਧੋ ਕੇ ਪਾਇਆ ਐ ਨਹੀਂ ਕਿ ਧੋਣ ਵਾਲਾ ਪਾਇਆ ਹੋਇਆ।
ਅੱਛਾ, ਹਾਂ, ਧੋ ਕੇ ਪਾਇਆ ਹੋਇਆ ਕਿੱਡੀ ਸਫਾਈ ਦੇ ਰਹੇ ਨੇ।
ਹਾਂ, ਫਿਰ
ਲੱਗ ਗਿਆ ਤੜਕਾ, ਕਿੰਨਾ ਕੁ ਰਹਿ ਗਿਆ?
ਆਲੂ ਪਾਤੇ ਨਾ ਥੋੜਾ ਲੇਟ ਭੁੱਜਦਾ ਪਿਆ।
ਤੇ ਮੈਂ ਨਿਆਣਿਆਂ ਨੂੰ ਵੀ ਫੋਨ ਕਰਾਂ ਕਿੱਥੇ ਆ ਗਏ ਨੇ,
ਅੰਦਰ ਮੁੰਡੇ ਨੂੰ ਪਾਸੇ ਕਰ।
ਹੂੰ
ਤੇ ਫੇਰ ਅਸੀਂ ਚੱਲਦੇ ਹਾਂ ਛੱਤ ਤੇ ਬਹਿੰਦੇ ਹਾਂ ਜਾ ਕੇ ਘੜੀ, ਕਿਉਂਕਿ ਇਸ ਟਾਈਮ ਪਾਠ ਵੀ ਹੁੰਦਾ ਤੇ ਮੌਸਮ ਠੰਡਾ ਹੁੰਦਾ ਨਾ।
ਜਿਹੜੇ ਬਾਲਟੀ 'ਚ ਪਏ ਹਨ,
ਆ ਮੇਰੇ ਫੋਨ ਨੂੰ ਦੇਖਿਓ, ਪਤਾ ਨਹੀਂ ਕੱਕੀ ਕੀੜੀ ਕਿੱਥੋਂ ਚੜ ਗਈ ਹੈ।
ਜਿਹੜੇ ਬਾਲਟੀ 'ਚ ਪਏ ਆ ਦੇ ਬਸ ਮੇਰੇ ਵਾਲੇ।
ਇੱਕ ਠੰਡ ਦੇ ਮੌਸਮ 'ਚ ਇਹ ਵੀ ਪੰਗਾ ਹੀ ਹੈ ਸੱਚੀ। ਅੱਛਾ, ਤੁਸੀਂ ਭਾਂਡੇ ਵੇ ਮਾਂਜਣ ਲੱਗ ਗਏ ਕੈਮਰਾ ਵੇਖ ਕੇ?
हम हमारे हाथ एक हाथ नहीं है, दो हाथ नहीं है हमारे,
ਆਹ ਦੇਖੋ, ਦੀਦੀ ਨੇ ਆਹ ਕੋਟ ਸੈੱਟ ਪਾਇਆ ਤੇ ਫਤਿਹ ਮੰਮਾ ਨੇ ਕਹਿੰਦਾ ਤੁਸੀਂ ਕੀ ਟਰੀ ਬਣੇ ਹੋਏ ਆ ਕਹਿੰਦਾ।
ਸਾਡੇ ਬੱਤੀ ਹੱਥ ਨੇ ਜੀ। ਹੁਣ ਅਸੀਂ ਪਹਿਲਾਂ ਮੇਰੇ ਵਲੌਗ 'ਚ ਤੁਸੀਂ ਦੇਖਿਆ ਅਸੀਂ ਕੱਪੜੇ ਸੁੱਕਣੇ ਪਾ ਕੇ ਪਿਆਜ਼ ਕੁਝ ਕੱਟੇ।
ਹਾਂ, ਲੋਕਾਂ ਤੇ ਦੰਦ ਹੁੰਦੇ ਬੱਤੀ, ਸਾਡੇ ਹੱਥ ਨੇ।
ਹੁਣ ਮੈਂ ਇੱਧਰ ਆ ਕੇ ਗਗਨ ਦੇ ਵਲੌਗ 'ਚ ਵੀ ਦੇਖ ਲਿਓ, ਤੜਕਾ ਲਾਤਾ ਸਬਜ਼ੀ ਨੂੰ, ਆਟਾ ਗੁੰਨਤਾ।
ਤੇ ਮੈਂ ਆਟਾ ਗੁੰਨ ਕੇ ਰੱਖਤਾ।
ਅੱਜ ਸੰਡੇ ਸਪੈਸ਼ਲ ਡੇ ਤੇ ਬਣ ਰਹੀਆਂ ਨੇ ਪੂੜੀਆਂ ਛੋਲੇ।
ਹਾਂਜੀ, ਬਾਅਦ ਚ ਮੈਨੂੰ ਬਾ ਭਾਵੇਂ ਕੀ ਪਤਾ ਹੀ ਵੀ ਪੂੜੀਆਂ ਛੋਲੇ ਖਾ ਕੇ ਭੁੱਖੀ ਚੜ ਜਾਣੀ, ਤਾਂ ਇਹ ਕਹਿ ਰਹੇ ਵੀ ਫਟਾਫਟ ਸਾਰੇ ਕੰਮ ਨਿਬੇੜ ਲਓ, ਕਿਉਂਕਿ ਬਾਅਦ ਚ ਸੁਸਤੀ ਚੜ ਜਾਣੀ ਹੈ ਤੇ ਫੇਰ ਕਿਸੇ ਨੇ ਕੰਮ ਦੇ ਨੇੜੇ ਆਉਣਾ ਹੈਗਾ, ਤੇ ਜਿੰਨੀ ਛੇਤੀ ਹੋ ਸਕੇ ਕੰਮ ਕਰ ਲਓ।
ਤੇ ਬਾਅਦ 'ਚ ਭਾਵੇਂ ਅਸੀਂ ਸੌਂ ਹੀ ਜਾਈਏ, ਜਿਹੜੇ ਕੰਮ ਕਰਨੇ ਜਿਹੜੇ ਕੰਮ ਕਰਨ ਵਾਲੇ ਉਹ ਰਹਿ ਜਾਣੇ ਨੇ। ਹਾਂ, ਤੇ ਅੱਜ ਬਟ ਜਿਹੜੀ ਛੋਟੀ ਬੁਟੀਕ ਵਾਲੀ ਉਹਨੂੰ ਸਫਾਈਆਂ ਕਰਨ ਆਇਆ, ਵੱਡੀ ਬੁਟੀਕ ਵਾਲੀ ਕਿਚਨ 'ਚ ਹੈ।
ਉਹਨੂੰ ਸਫਾਈਆਂ ਕਰਨ ਲਾਇਆ ਹੋਇਆ, ਉਹ ਬੰਦਾ ਇੱਧਰ ਲੱਗਿਆ ਹੋਇਆ ਸਫਾਈਆਂ ਕਰਨਾ। ਦੇਖੋ, ਤੇ ਇਹਨਾਂ ਨੇ ਕਿਹਾ ਵੀ ਜਲਦ ਤੋਂ ਜਲਦ ਕਰ ਲਓ, ਸਿਰਫ ਪੂੜੀਆਂ ਖਾਣ ਤੋਂ ਪਹਿਲਾਂ ਪਹਿਲਾਂ ਜੋ ਹੋ ਸਕਦਾ ਓਨਾ ਕੁ ਕੰਮ ਕਰ ਲਓ, ਉਸ ਤੋਂ ਬਾਅਦ ਕੁਛ ਨਹੀਂ ਹੋਣਾ।
ਪਹਿਲਾਂ ਮੈਨੂੰ ਖਵਾ ਪਹਿਲਾਂ ਮੈਨੂੰ ਖਵਾ ਲਿਓ, ਪਹਿਲਾਂ ਮੈਨੂੰ ਹੀ ਖਵਾ ਲਿਓ।
ਹੈਂ, ਉਹ ਤੇ ਕਿੱਡੀ ਸਿਆਣੀ ਕਹਿੰਦੀ ਪਹਿਲਾਂ ਮੈਨੂੰ ਹੀ ਖਵਾ ਦਿਓ, ਵੀ ਮੈਂ ਤੇ ਭੁੱਖੀ ਚੜ ਜਾ ਖਾ ਕੇ।
ਅੱਛਾ, ਤੈਨੂੰ ਤਾਂ ਹੁਣ ਬਿਲਕੁਲ ਵੀ ਨਹੀਂ ਦੇਣੀਆਂ।
ਹੁਣ ਤੈਨੂੰ ਬਿਲਕੁਲ ਨਹੀਂ, ਜਿੰਨੀ ਦੇਰ ਤੱਕ ਤੇਰਾ ਕੰਮ ਨਹੀਂ ਨਿਬੜਦਾ ਹੈਗਾ।
ਕੜਛੀ ਪਾਣੀ ਆਲਾ ਮੈਂ ਥੋੜਾ ਜਿਹਾ ਸਾਫ਼ ਕਰਕੇ ਅੱਧੇ ਗੱਲ ਕਰੀ ਜਾਓ, ਨਹੀਂ ਤਾਂ ਸਿੰਕ ਭਰ ਜਾਣੀ।
ਤੇ ਇੱਧਰ ਆਪਣਾ ਤੜਕਾ ਭੁੱਜ ਰਿਹਾ। ਦੀਦੀ ਲੈ ਸੜ ਚੱਲਾ ਸੀ।
ਨਹੀਂ ਸੜਦਾ ਨਹੀਂ, ਸੜਦਾ ਨਹੀਂ।
ਹੈਂ,
ਤੇ ਇਧਰ ਆਪਾਂ ਆਟਾ ਗੁੰਨ ਲਿਆ, ਜਵੈਣ ਪਾ ਕੇ ਤੇ ਥੋੜਾ ਜਿਹਾ ਲੂਣ ਪਾ ਕੇ, ਕਿਉਂਕਿ ਛੇ ਪੂੜੀਆਂ ਹਾਜ਼ਮ ਹੋ ਜਾਣਗੀਆਂ।
ਸਾੜਨਾ ਨਹੀਂ ਹੈਗਾ, ਵੇਖ ਲਓ। ਯੈਸ, ਸੌਫਟ ਡੋ ਤਿਆਰ ਕਰ ਲਿਆ। ਅੱਛਾ, ਤੇ ਛੋਲੇ ਸਾਡੇ ਉਬਲ ਚੁੱਕੇ ਨੇ।
ਤੇ ਛੋਲੇ ਉਬਲ ਗਏ, ਆਪਣਾ ਤੜਕਾ ਵੀ ਰੈਡੀ ਹੈ।
ਦੀਦੀ ਤੜਕਾ ਛੇਤੀ ਨਹੀਂ ਹੋ ਗਿਆ, ਭੁੱਜ ਗਿਆ?
ਤੜਕਾ ਭੁੱਜਿਆ ਯਾਰ, ਗੈਸ ਬੜਾ ਗੈਸ ਬੜਾ ਘੱਟ ਚੱਲਦਾ ਤੁਹਾਡਾ।
ਹੋਰ ਭੁੰਨੋ ਜੇ। ਚਲੋ ਉਧਰ ਕੜਾਈ ਰੱਖੋ ਧੋ ਕੇ।
ਕੜਾਈ ਛੋਟੀ ਰੱਖ ਹੈ, ਅੱਧੀ ਜਿਹੀ ਦੇਣੀ ਹੈ।
ਕੀ ਕਿਉਂ ਉਹ ਕਰ ਤੜੀ?
ਉਹ ਗੋਟਾ ਕਹਿੰਦੇ ਉਹ ਨਹੀਂ ਮਲਾਈ ਕਰਕੇ ਹੋਰ।
ਅੱਛਾ,
ਹੋਰ ਲਵਾਣਾ
ਉਹ ਗੱਡੀ ਬਾਹਰੇ ਕਾਹਤੋਂ ਲਾ ਰੱਖੀ, ਅੰਦਰ ਲਾ ਦੇਣੀ ਸੀ। ਤੇ ਅੱਜ ਰਾਜੇ ਦਾ ਹੈਗਾ ਹੈਪੀ ਬਰਥਡੇ, ਮੰਮੀ ਨੂੰ ਨਹੀਂ ਪਤਾ ਹੈਗਾ, ਦੇਖ ਲੈ। ਹੋਰ ਮੰਮੀ ਨੂੰ ਵਿਚਾਰੀ ਨੂੰ ਕੋਈ ਯਾਦ ਨਹੀਂ ਹੈ ਵੀ ਬਰਥਡੇ ਮੇਰੇ ਮੁੰਡੇ ਦਾ ਜਾਂ ਕੀ ਆ। ਤੇ ਅੱਜ ਅਸੀਂ ਕੱਟਾਂਗੇ ਜੀ ਕੇਕ ਸ਼ੇਕ, ਆਪਣੇ ਵੀਰੇ ਦਾ ਬਰਥਡੇ ਮਨਾਵਾਂਗੇ। ਆਏ ਉੱਧਰ ਦੂਜੇ ਬੰਦਿਆਂ ਨੂੰ ਕਹਿ ਰਹੀ ਵੀ ਮੇਰੇ ਨਾਲ ਕੰਮ ਲੱਗੋ ਆ ਕੇ।
ਰੋਟੀ ਰੋਟੀ ਖਾ ਕੇ ਮੈਨੂੰ ਲੱਗਦਾ ਕੇਕ ਇਹਨਾਂ ਜਦੋਂ ਕੱਟਣਾ ਉਦੋਂ ਇਹਨਾਂ ਨੂੰ ਸੌਂ ਜਾਣਾ।
ਉਹਨਾਂ ਨੂੰ ਹਾਂ ਸੌ ਜਾਣਾ ਸਹੀ। ਤੇ ਆਪਣੇ ਸਾਡੇ ਇੱਥੋਂ ਨੇੜਿਓਂ ਕੇਕ ਮਿਲਦਾ ਵੀ ਨਹੀਂ ਚੱਜ ਦਾ ਕਿਤੋਂ।
ਚੌਦਾਂ ਕਿਲੋਮੀਟਰ ਜਾਣਾ ਪੈਣਾ ਕੇਕ ਲੈਣ।
ਚੌਦਾਂ ਕਿਲੋਮੀਟਰ ਸਾਨੂੰ ਇੱਕ ਨਿੱਕਾ ਜਿਹਾ ਕੇਕ ਲਿਆਉਣ ਵਾਸਤੇ ਸਾਨੂੰ ਚੌਦਾਂ ਕਿਲੋਮੀਟਰ ਇੱਥੋਂ ਜਾਣਾ ਪੈਣਾ ਹੈ।
ਉਹਨੇ ਦਾ ਕੇਕ ਨਹੀਂ ਆਉਣਾ ਜਿੰਨਾ ਤੇਲ ਫੂਕ ਜਾਣਾ।
ਹਾਂ, ਉਹਨੇ ਦਾ ਤੇਲ ਲੱਗ ਜਾਣਾ ਫਿਰ। ਕੋਈ ਨਹੀਂ, ਜੇ ਪੰਜ ਸੌ ਦਾ ਤੇਲ ਲੱਗ ਗਿਆ ਦੋ ਸੌ ਦਾ, ਤੇ ਕੇਕ ਮਹਿੰਗਾ ਲਿਆਵਾਂਗੇ ਫਿਰ ਮਾਸਾ।
ਇਹ ਤਾਂ ਗੱਲ ਤੇਰੀ ਸਹੀ ਹੈ।
ਆਹੋ, ਫਿਰ ਹੋਰ ਕੀ ਕਰਨਾ ਹੈ।
ਚਲੋ ਹੁਣ ਕੜਾਈ ਰੱਖ ਉਧਰ।
ਤੇ ਮੈਂ ਹੁਣ ਮੰਮੀ ਨੂੰ ਫੋਨ ਕਰਕੇ ਦੱਸਦੀ ਆ ਵੀ ਮੰਮੀ ਅੱਜ ਕੁਛ ਹੈਗਾ ਭਲਾ, ਦੇਖਾਂ ਭਲਾ ਮੰਮੀ ਨੂੰ ਯਾਦ ਹੈ ਕਿ ਨਹੀਂ ਯਾਦ।
ਮੰਮੀ ਤੈਨੂੰ ਕਿੱਥੇ ਯਾਦ ਹੋਣਾ? ਮੰਮੀ ਕਿਹੜਾ ਕਿਤੇ ਫੇਸਬੁੱਕ ਚਲਾਉਂਦੀ, ਇੰਸਟਾ ਫੇਸਬੁੱਕ ਅੱਜ ਕੱਲ ਸਟੋਰੀਆਂ ਪਈਆਂ ਹੁੰਦੀਆਂ, ਮੰਮੀ ਚਲਾਉਂਦੀ ਨਹੀਂ ਫੇਸਬੁੱਕ ਇੰਸਟਾ।
ਮੰਮੀ ਵਿਚਾਰੀ ਨੂੰ ਕੁਛ ਵੀ ਹਾਂ ਹਾਂ ਨਹੀਂ, ਮੰਮੀ ਵੈਸੇ ਕਹਿਣਾ ਵੀ ਅੱਜ ਮੰਮੀ ਕਿੰਨੀ ਤਰੀਕ, ਪੰਦਰਾਂ ਨਹੀਂ, ਪੰਦਰਾਂ ਸਤੰਬਰ ਨੂੰ ਭਲਾ ਤੁਹਾਡੇ ਵੀਰ ਦਾ ਜਨਮ ਦਿਨ ਨਹੀਂ ਹੁੰਦਾ, ਐਦਾਂ ਕਹਿਣਾ ਮੰਮੀ ਨੇ।
ਆਹੋ,
ਤੇ ਚਲੋ ਜੀ, ਹੁਣ ਅਸੀਂ ਪੂੜੀਆਂ ਬਣਾਈਏ, ਪੂੜੀਆਂ ਸ਼ੂੜੀਆਂ ਬਣਾਈਏ ਅਸੀਂ,
ਇਹ ਚੂੜੀਆਂ ਤੇ ਪੂੜੀਆਂ ਸੁਣਿਆ, ਚੂੜੀਆਂ ਵੀ ਹੁੰਦੀਆਂ।
ਪੂੜੀਆਂ ਸ਼ੂਰੀਆਂ ਬਣਾਈਏ ਅਸੀਂ ਤੇ ਪੂਰੀਆਂ ਸ਼ੂਰੀਆਂ ਖਾ ਕੇ ਤੇ ਸੌਂ ਜਾਈਏ ਬਸ, ਕਿਉਂਕਿ ਪਤਾ ਹੈ ਵੀ ਨੀਂਦ ਤੇ ਆਉਣੀ ਆਉਣੀ ਹੈ।
ਠੰਡਾ ਪਾਣੀ ਪੀਣ ਜੀ।
ਮੈਂ ਆਪ ਪਾਣੀ ਪੀਣਾ, ਮੈਨੂੰ ਵੀ ਪਿਆਸ ਲੱਗਣ ਦੀ ਪਾਣੀ ਦੀ।
ਅੱਜ ਇਹ ਸੰਡੇ ਨੂੰ ਉੱਠੇ ਵੀ ਛੇਤੀ ਹਾਂ। ਅਮਨਾ ਲਫਾਫਾ ਰੱਖ, ਮੈਂ ਕੱਪੜੇ ਪਾ ਕੇ ਲੈ ਕੇ ਜਾਣੇ ਸਵੇਰੇ ਸਵੇਰੇ।
ਹਾਂ, ਅੱਗੇ ਸੰਡੇ ਲੇਟ ਉੱਠਦੇ ਆ, ਅੱਜ ਅਸੀਂ ਛੇਤੀ ਉੱਠ ਗਏ ਹਾਂ।
ਮੈਂ ਤਾਂ ਉੱਠੀ ਹਾਂ ਸੱਤ ਕੁ ਵਜੇ, ਕੁਲਵਿੰਦਰ ਆਇਆ।
ਮੈਂ ਤੇ ਐਵੇਂ ਕਹਾਂ, ਮੈਂ ਤਾਂ ਅੱਠ ਸਾਢੇ ਕੁ ਅੱਠ ਵਜੇ ਉੱਠੀ ਹਾਂ, ਸਵਾ ਅੱਠ।
ਨਹੀਂ, ਮੈਂ ਉੱਠੀ ਨਹੀਂ ਬੈੱਡ ਤੋਂ, ਨਹੀਂ ਉੱਠੀ, ਹੁਣ ਉੱਠ ਕੇ ਬੈਠੀ ਰਹੀ ਬਸ।
ਅੱਛਾ ਅੱਛਾ।
ਮੈਂ ਕਿਹਾ ਚੱਲ ਕੀ ਕਰਨਾ।
ਨਹੀਂ, ਰਾਤੀ ਮੇਰੀ ਵੱਖੀ 'ਚ ਫੇਰ ਦਰਦ ਹੋਣ ਲੱਗ ਗਿਆ ਸੀ ਤੇ ਮੇਰੇ ਸਿਰ 'ਚ ਵੀ, ਤੇ ਮੈਨੂੰ ਨੀਂਦ ਵੀ ਨਹੀਂ ਆਈ ਚੰਗੀ ਤਰ੍ਹਾਂ।
ਨਹਾਣ ਕਿਹੜਾ ਗਿਆ ਕੁਲਵਿੰਦਰ ਸਾਡਾ ਨਹਾਉਂਦਾ ਨਾ ਜਦੋਂ ਬਾਥਰੂਮ ਦਰਵਾਜ਼ਾ ਨਹੀਂ ਬੰਦ ਕਰਦਾ ਤੇ ਐ ਲੱਗਦਾ ਪਾਣੀ ਕੰਧਾਂ ਨੂੰ ਮਾਰਦਾ, ਕੰਧਾਂ ਨੂੰ।
ਹਾਂ, ਪਾਣੀ ਦੀ ਆਵਾਜ਼ ਆ ਰਹੀ ਜਿਵੇਂ ਨਾ ਭਾਜੀ ਸਾਈਡ ਤੇ ਪਾਣੀ ਮਾਰੀ ਜਾ ਰਹੇ ਨੇ।
ਸੋਨੂ ਹੋਣਾ ਦੇ ਕਮਰੇ 'ਚ ਇੰਨਾ ਗੰਦ ਕਿਤੇ, ਕੱਪੜੇ ਹੀ ਕੱਪੜੇ, ਆਲੇ ਦੁਆਲੇ ਕੱਪੜੇ ਹੀ ਕੱਪੜੇ ਹੋਏ ਪਏ।
ਕੀ ਗੱਲ ਸੋਨੂੰ?
ਕਿਹੜੇ ਕੱਪੜੇ?
ਪਤਾ ਨਹੀਂ ਕੋਈ ਕੁਰਸੀ ਦਾ ਢੇਰ ਚੁੱਕਿਆ ਤੇ ਉਹ ਸਟੱਡੀ ਟੇਬਲ ਦਾ ਢੇਰ ਚੁੱਕਿਆ, ਪਤਾ ਨਹੀਂ ਇੱਕ ਇਹਨਾਂ ਦੇ ਵੀ ਨਾਲੇ।
ਹੂੰ ਕਿੰਨੇ ਸਿੱਟੇ ਹੋਏ ਇਹਨੇ ਕੱਪੜੇ ਸੋਨੂੰ? ਨਹੀਂ, ਤੁਸੀਂ ਐ ਹੀ ਮਾਰੇ ਨੇ ਚੱਕ ਚੱਕ ਕੇ।
Cloth house.
Cloth house ਹੈ, ਬਾਸੀ ਕਲੋਥ ਹਾਊਸ।
ਬਾਥਰੂਮ
ਲੋ ਜੀ, ਪੂੜੀਆਂ ਖਾ ਕੇ ਸੌਣ ਦਾ ਕੰਮ ਜਿਹੜਾ ਹੈਗਾ ਉਹ ਡਿਲੇ ਕਰਤਾ। ਤੇ ਇੱਧਰ ਚਾਹ ਬਣਾ ਲਈ ਅਸੀਂ ਤੇ ਚਾਹ ਦੇ ਕੱਪ ਸਾਡੇ ਰੈਡੀ ਹੋ ਚੁੱਕੇ ਤੇ ਚਾਹ ਸਾਡੀ ਬਣ ਚੁੱਕੀ ਹੈ।
ਅਸੀਂ ਚਾਹ ਬਣਾ ਲਈ। ਚਾਹ ਨਾ ਅੱਜ ਗਾਈ ਅਸੀਂ ਕੱਪਾਂ 'ਚ ਕੱਪਾਂ 'ਚ ਪੀਣੀ ਫੀਲਿੰਗ ਲੈ ਕੇ ਵੀ ਥੋੜੀ ਕਦੇ ਕਦੇ ਬੰਦੇ ਨੂੰ ਨਾ ਫੀਲਿੰਗ ਦੀ।
ਟਰੀ ਨੇ ਟਰੀ ਨੇ ਬਣਾਈ ਚਾਹ। ਫੀਲਿੰਗ ਐਨ ਮਤਲਬ ਪੂਰੀ ਚਾਹ ਪੀਣ ਦਾ ਮਜ਼ਾ ਆਵੇ ਕਹਿੰਦੇ।
ਹਾਂ, ਤੇ ਬਸ ਚਾਹ ਬਣ ਗਈ ਹੈ ਤੇ ਉਹਦੇ
ਤੇ ਤੋਂ ਬਾਅਦ ਅਸੀਂ ਕੱਪੜੇ ਧੋਣੇ ਨੇ।
ਚਾਹ ਦਾ ਪ੍ਰੇਮੀ ਤੇ ਗਿਆ ਹੋਇਆ ਹੈ।
ਉਹ ਮੈਂ ਅੱਗੇ ਚਾਹ ਧਰਨ, ਜਦੋਂ ਚਾਹ ਧਰਨ ਲੱਗੀ ਨਾ ਉਦੋਂ ਮੈਂ ਕਿਹਾ, ਮੈਂ ਚਾਹ ਦਾ ਸ਼ੌਕੀਨ ਤਾਂ ਹੈ ਨਹੀਂ ਇੱਥੇ।
ਹੂੰ, ਸਹੀ ਗੱਲ ਹੈ। ਤੇ ਭਾਜੀ ਨੇ ਕੋਈ ਨਹੀਂ ਐ ਨਹੀਂ ਪਤਾ ਆ ਕੇ ਕਹਿ ਦੇਣਾ ਚਾਹ ਧਰ ਲੋ।
ਹਾਂ, ਆ ਕੇ ਕਹਿਣੀ ਪੱਕੀ।
ਹੋਰ ਅਸੀਂ ਆਪਣਾ ਕੰਮ ਕਰ ਲਿਆ, ਬੰਦਾ ਲੇਟ ਹੋ ਗਿਆ, ਪੂੜੀਆਂ ਖਾ ਕੇ ਭੁੱਖੀ ਚੜ ਗਈ ਇਹਨੂੰ।
ਨਹੀਂ ਚੜ੍ਹਨੀ ਦਿੱਤੀ ਆਈ ਇਹਨੂੰ,
ਹਾਂ,
ਆਹ ਭੁੱਕੀ ਪਾ ਲਓ ਤੁਸੀਂ,
ਚੜ੍ਹਨੀ ਦਿੱਤੀ। ਆਈ ਕਿਹਾ ਉੱਠ ਜਾ ਮੜ, ਭੁੱਕੀ ਪਾ ਲਈਏ ਚਾਹ,
ਭੁੱਕੀ ਪਾ ਲਓ।
ਬਸ ਕਰ।
ਭੀਮ ਪਾ ਲਓ।
ਆਹੋ, ਦੁਨੀਆ ਦਾ ਕੀ ਹੈ।
ਉਹ ਮੁੰਦਰੀ ਬਣ ਗਈ ਟੁੱਟ ਫੁੱਟੀ।
ਐ
ਉਹ ਜਦੋਂ ਜੱਟ ਨੇ ਬਣਾਇਆ ਬਿੱਲੋ ਮੋਰਨੀ ਮੋਰਨੀ ਮੋਰਨੀ, ਜੱਟ ਨੇ ਬਣਾਇਆ ਬਿੱਲੋ ਮੋਰਨੀ।
ਫਤਿਹ, ਸੋਨੂ ਮੰਮਾ ਟਰੀ ਲੱਗਣ ਦੇ ਨੇ। ਫਤਿਹ, ਉਹ ਕੀ ਕਹਿੰਦਾ? ਦੇਖੀ ਜੱਟ ਨੇ ਬਣਾਏ ਜਦ ਮੋਰਨੀ, ਜੱਟ ਨੇ ਬਣਾਏ ਜਦ ਮੋਰਨੀ।
ਬੋਲਿਓ।
ਫਤਿਹ ਸੁਣਾਇਓ।
ਅਮਨ ਸੂਟਾਂ ਵਾਲੇ ਡੰਡੇ ਵਿਹਲੇ ਹੋ ਗਏ, ਇਹਨਾਂ ਨੇ ਬੇੜਾ ਗਰਕ ਕਰ ਰੱਖਿਆ।
ਇਹ ਡੰਡ ਮਾਰਦਾ ਇਹਦੇ ਨਾਲ।
ਇਹ ਡੰਡੇ ਜਾਲੇ ਲਾਉਣ ਨੂੰ ਰੱਖ ਲਓ, ਜਾਲੇ ਲਾਉਣ ਨੂੰ ਰੱਖ ਲਓ।
ਇਹ ਡੰਡੇ ਕੁੱਟਣ ਵਾਸਤੇ ਰੱਖੋ, ਇਹ ਬੰਦੇ ਕੁੱਟਣ ਵਾਸਤੇ ਰੱਖ ਲਓ। ਦੀਦੀ ਚਾਹ ਉਬਲ ਗਈ, ਚਾਹ ਉਬਲ ਗਈ।
ਬੰਦੇ ਕੁੱਟਣ ਦਾ ਆਪਣਾ ਸੱਟ ਵੱਜਣਾ ਵਾ।
ਹੈਂ,
ਨਾ ਸੱਟ ਵੱਜੇ ਤੇ ਬੰਦਾ ਕੁੱਟ ਵੀ ਦਈਏ।
ਨਾਲੇ ਬੰਦਾ ਕੁੱਟ ਵੀ ਦੇਵੇ।
ਚਾਹ ਨਹੀਂ, ਇਹ ਟੂਟ ਜਾਏਗੀ, ਗੱਤੇ ਕੀ ਹੈ।
ਇਹ ਤੇ ਬੰਦਾ ਵੀ ਕੁੱਟ ਲਈਏ ਤੇ ਬੰਦੇ ਨੂੰ ਸੱਟ ਵੀ ਨਾ ਵੱਜੇ।
ਘੱਟ ਕਰ ਬੱਚੇ, ਘੱਟ ਕਰ। ਹਾਏ, ਦੇ ਹੱਥ ਗੜ ਏਸੀ ਚੋਂ ਆਇਆ, ਠੰਡੇ ਬਰਫ ਵਰਗੇ ਪਏ ਨੇ।
ਦਰਵਾਜ਼ਾ ਤੇ ਬੰਦ ਕੀਤਾ ਇਹਨੇ ਏਸੀ ਲਾ ਕੇ।
ਖੋਲ ਦਰਵਾਜ਼ੇ ਦੋਨੇ ਖੋਲੋ, ਬਾਹਰ ਏਸੀ ਵਾਲੇ ਬੂਹੇ ਖੋਲ ਦੋ।
ਅਮਨ ਜੁੱਤੀ ਆ ਕੇ ਆ ਗਿਆ।
ਫਤਿਹ ਨਾ ਪੁੱਤ, ਜੁੱਤੀਆਂ ਰੱਖਣ ਨੂੰ ਥਾਂ ਹੈ ਨਹੀਂ, ਜੁੱਤੀਆਂ ਇੱਥੇ ਰੱਖਤੀਆਂ ਨੇ।
ਇਹ ਬਾਂਦਰ ਕਿੱਲਾ ਖੇਡਣਾ,
ਜੁੱਤੀ
ਜਿੰਨੇ ਪਾਣੀ ਆ ਤੂੰ ਈਜ਼ੀਲੀ ਚੱਕ ਕੇ ਪਾ ਸਕਦਾ ਹੈ।
ਬਾਂਦਰ ਕਿੱਲਾ ਖੇਡਣਾ, ਬਾਂਦਰ ਕਿੱਲਾ।
ਆਹੋ, ਹੋਰ ਤਾਂ ਕੋਈ ਕੰਮ ਹੈ ਨਹੀਂ ਸਾਨੂੰ, ਇਹੀ ਕੰਮ ਰਹਿ ਗਿਆ।
ਵਿਹਲੀਆਂ ਹੀ, ਹੋਰ ਕੀ ਕੰਮ ਨੂੰ?
ਕੰਮ ਹੀ ਨਾ ਰੋਟੀ ਬਣਾਈਏ, ਨਾ
ਵਿਹਲੀਆਂ ਅਸੀਂ ਸਰ।
ਹੋਰ ਹੋਰ ਕੀ, ਅਸੀਂ ਤਾਂ
ਝਾੜੂ ਪੋਚਾ ਕਰੀਏ, ਨਾ ਅਸੀਂ ਭਾਂਡੇ ਮਾਂਜੀਏ,
ਹਾਂ
ਵਿਹਲੀਆਂ ਵਾ।
ਵੇਲੇ ਨਾ ਕੋਈ ਕੰਮ, ਨਾ ਕੋਈ ਕੱਪੜਾ ਧੋਣਾ ਸੀ।
ਮੂੰਹ ਧੋਂਦਾ ਤਾਂ ਟਾਈਮ ਨਹੀਂ ਹੈ, ਹੀ ਵਿਹਲੀਆਂ।
ਵਿਹਲੀਆਂ ਕੰਮ ਉਹ ਤਾਂ ਵਾਹਿਗੁਰੂ ਜਾਣਦਾ ਤੇ ਸਾਡੇ ਜਿਹੜੇ ਭੈਣ ਭਰਾ ਸਾਡੇ ਨਾਲ ਬਹੁਤ ਪਿਆਰੇ ਜੁੜੇ, ਉਹ ਜਾਣਦੇ ਨੇ ਵੀ ਸਾਨੂੰ ਅਸੀਂ ਮਿਹਨਤਾਂ ਕਰ ਕਰਕੇ ਇੱਥੋਂ ਤੱਕ ਪਹੁੰਚੇ ਆ ਤੇ ਅੱਗੇ ਹੋਰ ਬੁਲੰਦੀਆਂ ਨੂੰ ਛੂਹਣਾ ਅਸੀਂ।
ਹਾਂ ਹਾਂ, ਤੇ ਅੱਗੇ ਵੀ ਰੱਬ
ਬੁਲੰਦੀਆਂ ਇੰਨੀਆਂ ਕੁ ਉੱਚੀਆਂ ਰਹਿ ਗਈਆਂ, ਬਸ ਉਹਨਾਂ ਨੂੰ ਹੱਥ ਲਾਣਾ, ਬਸ ਪਰਮਾਤਮਾ ਆਹ ਹੱਥ ਛੱਡੇ ਨਾ।
ਇੰਨੀਆਂ ਕੁ ਉੱਚੀਆਂ ਰਹਿ ਗਈਆਂ। ਪਰਮਾਤਮਾ ਨਾ ਸਾਡਾ ਹੱਥ ਛੱਡੇ।
ਹੂੰ
ਸਭ ਤੋਂ ਵੱਡਾ ਤੇ ਪਰਮਾਤਮਾ ਹੀ ਹੈ।
ਹੂੰ
ਆਪਣੇ ਭੈਣ ਭਰਾ ਤੇ ਆਪਣੇ ਨਾਲ ਜਿਹੜੇ ਹੈਗੇ ਨੇ ਉਹ ਤਾਂ ਪਤਾ ਹੀ ਆਪਾਂ ਨੂੰ। ਸਿੱਧੀ ਕੱਪਾਂ 'ਚ ਹੀ ਪਾਉਣ ਦੀ।
अब सीधी कपों में डालेंगे, जग में नहीं डालेंगे। ਚਾਹ ਦੇ ਮੈਂ ਨਾ ਕਰਾਰੀ ਤੇਜ਼ ਪੱਤੀ ਵਾਲੀ।
ਚਲੋ ਜੀ ਚੱਕੋ ਚਾਹ, ਮਤਲਬ ਸਕੂਨ ਦੇ ਪਲ। ਵਾਹ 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 ਵਾਹ,
ਸਕੂਨ ਦੇ ਪਲ ਬਹਿ ਕੇ ਹੁਣ ਸਕੂਨ ਨਾ ਨਾ ਹੋ ਜਾਏ ਕਿਤੇ ਜ਼ਿਆਦਾ ਹੀ।
ਇਹ ਸਕੂਨ ਸਕੂਨ ਦੇ ਨਾਲ ਬਹਿ ਕੇ ਹੀ ਚਾਹ ਪੀਣੀ ਹੈ ਤੇ ਉਦੋਂ ਬਾਅਦ ਤਾਂ ਹੁਣ ਹੈ ਨਹੀਂ, ਕੋਈ ਨਹੀਂ ਕਰਦਾ ਸਕੂਨ ਸਾਡਾ ਖਰਾਬ ਆ ਕੇ।
ਫੋਨ ਕੋਈ ਖਰਾਬ ਹੋਣਾ ਘਰ ਦੇ ਵਿੱਚ ਆ ਕੇ, ਕੋਈ ਸਕੂਨ ਨਾ ਖਰਾਬ ਹੋਣਾ।
ਅਸੀਂ ਕੱਪਾਂ ਚਾਹ ਹੀ ਚਾਰ ਕੱਪਾਂ 'ਚ ਪਾਈਏ।
ਚਾਰ ਕੱਪ ਕਿਤੇ ਨੇ? ਇੱਕ ਭਾਜੀ ਦਾ, ਅੱਛਾ ਨੀਤ ਦਾ ਐਪਲ ਨਾ।
ਨੀਤ ਪਰਨੀਤ ਭਾਜੀ ਤਾਂ ਤੇਰੇ ਉਹ ਖਾ ਰਹੇ ਨੇ ਐਪਲ।
ਤੇ ਲਓ ਜੀ, ਟਰੀ ਨੇ ਬਣਾਤੀ ਚਾਹ, ਨਵਾਂ ਨਾਂ ਰੱਖਤਾ ਦੀਦੀ ਦੇ ਟਰੀ।
ਨਾ ਯਾਰ,
ਹੂ I love cup of tea ਪੀਣੀ ਆ ਹੂ।
ਹੂ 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 ਹੂ।
ਤੇ ਟਵਾਣਾ ਦੀ ਮਹੀਨੇ ਦੀ ਵੇਟ ਕਰਨ ਦੇ ਵੀ ਗਗਨ ਨੇ ਮੈਨੂੰ ਵੇਟ ਦੱਸਣਾ। ਮੈਂ ਨੀ ਦੀਦੀ ਕੁਛ ਵੀ ਕੀਤਾ ਕੁੱਤਾ, ਮੈਂ ਤਾਂ ਹੋਰ ਹੀ ਕੰਮਾਂ 'ਚ ਉਲਝੀ ਫਿਰੀ ਗਈ।
ਮਨਦੀਪ, ਮਨਦੀਪ।
ਆਹੋ, ਤੁਸੀਂ ਦੱਸ ਦਿਓ ਮੈਨੂੰ ਤੁਸੀਂ ਕਿੰਨਾ ਕੁ ਘਟਾ ਲਿਆ। ਮੈਂ ਤੇ ਆਹ ਵੇਖੋ ਪਹਿਲਾਂ ਪੂੜੀਆਂ ਖਾ ਲਈਆਂ, ਹੁਣ ਕੱਪ ਆਫ ਟੀ ਚੱਲਣ ਦਿਆ ਏ।
ਹਾਂ,
ਤੇ ਮੈਂ ਤਾਂ ਬਸ ਜਿੰਮ ਦੀ ਪਲੈਨਿੰਗ ਕਰਦੀ ਰਹਿ ਗਈ ਤੇ ਕੁਛ ਵੀ ਨਹੀਂ ਬਣਿਆ ਹੈਗਾ। ਪਰ ਮੈਂ ਸੋਚ ਰਹੀ ਮੈਂ ਕੱਲ ਫਾਈਨਲ ਡਿਸੀਜਨ ਲੈ ਹੀ ਲਵਾਂ ਤੇ ਮੈਂ ਘਰਦਿਆਂ ਨੂੰ ਕਹਿ ਹੀ ਦੇਵਾਂ ਮੈਂ ਸ਼ੈਸ਼ਲੀ ਲੈ ਲੈਣੀ, ਮੈਂ ਸ਼ੈਸ਼ਲੀ ਤੇ ਤੁਰ ਜਾਇਆ ਕਰਨਾ, ਨਾਲੇ ਮੇਰੀ ਸਾਈਕਲ ਤੇ ਜਾਂਦਿਆਂ ਵੀ ਇੱਕ ਕਸਰਤ ਹੋਇਆ ਕਰੇਗੀ।
ਨਹੀਂ ਨਹੀਂ, ਆਪਾਂ ਟ੍ਰੈਡਮਿਲ ਘਰੇ ਲਿਆਉਂਦੇ ਆ ਬਸ। ਸੋਚ ਉੱਚੀ ਰੱਖੋ, ਸੋਚ ਉੱਚੀ ਰੱਖੋ, ਸੋਚ ਉੱਚੀ ਰੱਖੋ।
ਵੱਡੀਆਂ ਗੱਲਾਂ। ਅੱਛਾ ਬਸ ਠੀਕ ਹੈ, ਟ੍ਰੈਡਮਿਲ ਟ੍ਰੈਡਮਿਲ ਘਰੇ ਲੈ ਆਉਂਦੇ ਬਸ, ਠੀਕ ਹੈ, ਅੱਜ ਹੀ ਲੈ ਆਉਂਦੇ ਆ ਜਾ ਕੇ।
ਸੋਚ ਟ੍ਰੈਡਮਿਲ ਘਰੇ ਲਿਆਵਾਂਗੇ।
ਨਹੀਂ, ਜਿੰਮ 'ਚ ਇਕੱਲੀ ਟ੍ਰੈਡਮਿਲ ਥੋੜੀ ਹੁੰਦੀ ਹੈ।
ਟ੍ਰੈਡਮਿਲ ਉਹੀ ਲੈ
ਮੇਰਾ ਤੇ ਸੁਪਨਾ ਰਹਿ ਗਿਆ ਨਾ ਵੀ ਜਿੰਮ 'ਚ ਸ਼ੀਸ਼ੇ 'ਚ ਜਾ ਕੇ ਐਂ ਕਰਕੇ ਵੀਡੀਓ ਬਣਾ, ਐ ਸ਼ੀਸ਼ੇ ਜਾ ਕੇ ਟੇਢੇ 'ਚ ਖਲੋ ਕੇ ਵੀਡੀਓ ਬਣਾ।
ਜੇ ਉੱਥੇ ਸ਼ੀਸ਼ੇ
ਆ ਫੇਰ ਆ ਗਈ, ਕੀ ਹੋਇਆ ਤੈਨੂੰ ਅੱਜ?
ਨਹੀਂ। ਫੀਲਿੰਗ ਫੀਲਿੰਗ ਫੀਲਿੰਗਾਂ ਦੇ ਪੱਟੇ ਹੋਏ ਆ।
ਲਓ ਜੀ ਲਓ, ਆ ਜਾਣ ਚਾਹ ਦਾ ਫੜਾ ਕੇ। ਲੈ ਤੂੰ ਤੇ ਸਿਰ ਤੇ ਚੜ ਜਾਨੀ ਏ, ਤੈਨੂੰ ਤੇ ਉਂਗਲ ਫੜਾ ਤੂੰ ਹੱਥ ਫੜ ਲੈਣੀ ਏ।
ਲੈ ਆ ਜਾ, ਇੱਥੇ ਨਹੀਂ ਬਹਿਣਾ ਯਾਰ, ਇੱਥੇ ਬਹਿਣਾ।
ਆਹ ਵੇਖੋ ਡਿੱਗ ਗਏ ਬੰਦੇ ਪੂਰੀ ਕਿੱਥੇ ਮੇਰੇ ਰੂਮ 'ਚ ਆ ਜਾਣੀ ਤੇ ਫਿਰ ਮੱਧਿਆ ਸ਼ੁਕਰ ਆ ਤੂੰ ਆ ਗਿਆ।
ਗਗਨ ਇੱਥੇ ਆ ਜਾ। ਗਗਨ ਮੇਰਾ ਫੋਨ ਆ।
ਮੇਰੇ ਕੋਲ ਨਹੀਂ ਅੰਮਾ। ਲੈ ਦੀਦੀ ਪੰਖਾ ਲਾ। चलता है नीचे, बेबी चाय पीती है, पीते पीते ਨੀਨੀ ਆਈ ਔਰ ਬੇਬੀ ਸੋ ਗਈ।
ਬੇਬਸ ਹੋਤਾ ਹੈ। ਬੇਬੀ ਨੂੰ ਸੌਣ ਦਾ ਬਹਾਨਾ ਚਾਹੀਦਾ।
ਚੰਗਾ, ਤੇ ਬੇਬੀ ਹੁਣ ਤੁਹਾਡਾ ਵਲੌਗ ਵੀ ਇੱਥੇ ਐਂਡ ਕਰ ਰਹੇ ਹਾਂ। ਹੁਣ ਤੁਹਾਨੂੰ ਮਿਲਾਂਗੇ ਅਸੀਂ ਕਿਸੇ ਨਵੇਂ ਵਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਹੱਸਦੇ ਵਸਦੇ ਰਹੋ, ਖੁਸ਼ ਰਹੋ, ਨੈਗੇਟਿਵ ਲੋਕਾਂ ਨੂੰ ਦੂਰ ਰੱਖੋ ਆਪਣੇ ਆਪ ਤੋਂ।
ਇੱਥੇ ਹੀ ਜਦੋਂ ਪੁਰਾਣੀਆਂ ਵੀਡੀਓ ਆਏ ਨਹੀਂ
ਕੀ ਹੋ ਗਿਆ?
ਏਸੀ ਚਲਾ ਦੇ।
ਆ ਗਏ ਨੀ। ਸਿੰਮੂ ਪੁਰਾਣੀਆਂ ਵੀਡੀਓ ਭੇਜਣ ਦੀ ਯਾਦ ਆ ਰਹੀ ਹੈ।
ਆ ਦੇਖੋ ਸਿੰਮੂ ਨਾ ਪਤਾ ਨਹੀਂ ਆਪਣੀਆਂ ਸਾਰੀਆਂ ਪੁਰਾਣੀਆਂ ਆ ਦੇ
ਚਮੀਆਂ ਵਾਲੇ। ਹਾਂਜੀ ਬਾਈ, ਠੀਕ ਆ, ਓਕੇ।
ਕਰੀ ਲਾਈ ਲਾਈ ਦੀ ਵੀਡੀਓ ਫੇਰ।
ਉਹ ਆਗੇ ਪੱਗਾਂ ਪੋਚਮੀਆਂ ਵਾਲੇ, ਰਹੀ ਬਚ ਕੇ ਤੂੰ ਰੰਗਲੇ ਦੁਪੱਟੇ ਵਾਲੀਏ, ਰੱਖ ਪੱਗਾਂ।
ਦੇਖੋ ਦੇਖੋ, ਪੁਰਾਣੀਆਂ ਵੀਡੀਓ ਨਾ ਅੱਜ ਸਾਰੀਆਂ ਕੱਢ ਰਹੀ ਬਹਿ ਕੇ ਤੇ ਪੁਰਾਣੀਆਂ ਵੀਡੀਓ ਭੇਜ ਰਹੀ ਹੈ ਸਿਮਰਨ।
ਮੇਰਾ ਸੋਹਣਾ ਪੁੱਤ, ਮੇਰਾ ਸੋਹਣਾ ਪੁੱਤ।
ਸਿਮਰਨ ਦਾ ਬਰਥਡੇ ਵੀ ਆਉਣ ਵਾਲਾ ਹੈ, ਦੋ ਦਿਨ ਰਹਿ ਗਏ ਬਸ ਸਿਮਰਨ ਦੇ ਬਰਥਡੇ 'ਚ।
ਥੋੜੇ ਦਿਨ ਰਹਿ ਗਏ। ਹੂੰ।
ਤੇ ਅੱਜ ਹੈਗਾ ਮਿਸਟਰ ਅੰਮ੍ਰਿਤਪਾਲ ਦਾ ਬਰਥਡੇ ਤੇ ਮੰਮੀ ਦਾ ਅਜੇ ਤੱਕ ਮੈਨੂੰ ਫੋਨ ਆਇਆ ਨਹੀਂ ਹੈਗਾ। ਵੈਸੇ ਰਾਜਾ ਕਹਿੰਦਾ ਆ ਗਿਆ ਸੀ ਮੇਰੀ ਮੰਮੀ ਦਾ ਫੋਨ, ਮੰਮੀ ਨੂੰ ਯਾਦ ਹੈ ਵੀ ਮੇਰਾ ਬਰਥਡੇ ਆ। ਮੈਂ ਚੱਲ ਫੇਰ ਤਾਂ ਸ਼ੁਕਰ ਹੈ, ਫਿਰ ਤਾਂ ਵਧੀਆ ਗੱਲ ਹੈ ਜੇ ਰਾਜੇ ਨੂੰ ਯਾਦ, ਮੰਮੀ ਨੂੰ ਯਾਦ ਹੈ ਤਾਂ। ਤੇ ਇੱਧਰ ਆਪਣਾ ਕੰਮ ਸ਼ੁਰੂ ਹੋਣਾ, ਆਪਾਂ ਨੇ ਪੇਪਰ ਵੀ ਚੈੱਕ ਕਰਨੇ ਆ। ਬਸ ਰੋਟੀਆਂ ਖਾ ਕੇ ਹੁਣ ਆਪਾਂ ਆਪਣਾ ਕੰਮ ਸ਼ੁਰੂ ਕਰਦੇ ਹਾਂ। ਤੇ ਓਕੇ ਜੀ, tata, bye bye, love you all.